ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਗੁਰਾਇਆਂ ਦੇ ਵਾਰਡ ਨੰਬਰ ਪੰਜ ਤੋਂ ਭਾਜਪਾ ਦੇ ਉਮੀਦਵਾਰ ਰਜਨੀ ਗਾਬਾ ਨੂੰ ਜਿੱਥੇ ਵਾਰਡ ਵਾਸੀਆਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਉੱਥੇ ਹੀ ਤਪਸਥਾਨ ਬੀਬੀ ਭਾਨੀ ਜੀ ਦਿਲਬਾਗ ਕਲੋਨੀ ਗੁਰਾਇਆਂ ਦੇ ਮੁੱਖ ਸੇਵਾਦਾਰ ਬਾਬਾ ਰਵਿੰਦਰ ਸਿੰਘ ਜੀ ਨੇ ਵੀ ਰਜਨੀ ਗਾਬਾ ਨੂੰ ਆਪਣਾ ਸਮਰਥਨ ਦਿੱਤਾ ਹੈ। ਇਸ ਮੌਕੇ ਬਾਬਾ ਰਵਿੰਦਰ ਸਿੰਘ ਜੀ ਨੇ ਭਾਜਪਾ ਉਮੀਦਵਾਰ ਰਜਨੀ ਗਾਬਾ ਨੂੰ ਆਪਣਾ ਆਸ਼ੀਰਵਾਦ ਦਿੰਦੇ ਹੋਏ ਕਿਹਾ ਹੈ ਕਿ ਗਾਬਾ ਪਰਿਵਾਰ ਨੇ ਪਹਿਲਾਂ ਵੀ ਗੁਰਾਇਆਂ ਸ਼ਹਿਰ ਦੇ ਵਿਕਾਸ ਕੰਮਾਂ 'ਚ ਆਪਣਾ ਵਡਮੁੱਲਾ ਯੋਗਦਾਨ ਅਦਾ ਕੀਤਾ ਹੈ, ਜਿਸ ਦੇ ਚੱਲਦੇ ਉਹਨਾਂ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਵਾਰਡ ਨੰਬਰ ਪੰਜ ਦੇ ਸਮੂਹ ਵੋਟਰ ਇੱਕੀ ਦਸੰਬਰ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਕਮਲ ਦੇ ਫੁੱਲ ਤੇ ਪਾ ਕੇ ਰਜਨੀ ਗਾਬਾ ਨੂੰ ਕਾਮਯਾਬ ਕਰਨ, ਤਾਂ ਜੋ ਵਾਰਡ ਦੇ ਰੁਕੇ ਹੋਏ ਵਿਕਾਸ ਦੇ ਕੰਮ ਹੋ ਸਕਣ।
ਤੁਹਾਡੇ ਵਾਰਡ ਨੰਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਗਾਬਾ ਪਰਿਵਾਰ ਦੇ ਵਿੱਚੋਂ ਬੀਬੀ ਰਜਨੀ ਗਾਬਾ ਜੀ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚੋਂ ਅੱਗੇ ਵੀ ਸਾਡੇ ਨਗਰ ਕੌਂਸਲ ਦੇ ਉਹ ਇੱਕ ਤਰ੍ਹਾਂ ਦੇ ਪ੍ਰਧਾਨ ਸਾਹਿਬ ਰਹੇ ਗੁਰਮੇਸ਼ ਗਾਬਾ ਜੀ, ਤੇ ਜਿਨ੍ਹਾਂ ਦੀਆਂ ਸੇਵਾਵਾਂ ਨੂੰ ਬਖੂਬੀ ਸਾਰੇ ਲੋਕ ਜਾਣਦੇ ਆ ਤੇ ਦਿਲਾਂ ਦੇ ਵਿੱਚ ਇੱਕ ਬਹੁਤ ਵੱਡਾ ਸਥਾਨ ਬਣਾ ਕੇ ਬੈਠੇ ਆ। ਤੇ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ ਹੈ ਕਿ ਸਾਡੀ ਬੀਬੀ ਰਜਨੀ ਗਾਬਾ ਜੀ, ਜੋ ਉਹਨਾਂ ਦੀ ਗੁਰਮੇਸ਼ ਗਾਬਾ ਜੀ ਦੀ ਧਰਮ ਪਤਨੀ ਹੈ ਤੇ ਮੇਰੀ ਧਰਮ ਦੀ ਭੈਣ ਹੈ, ਤੇ ਉਹਨਾਂ ਨੂੰ ਇਸ ਵਾਰ ਸੰਗਤਾਂ ਨੇ ਤੇ ਭਾਜਪਾ ਦੀ ਉਮੀਦਵਾਰ ਬਣਾ ਕੇ ਪੰਜ ਨੰਬਰ ਵਾਰਡ 'ਚੋਂ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਸੇਵਕ ਕੋ ਸੇਵਾ ਬਨਿਆਈ, ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਕਿਉਂਕਿ ਇਹ ਬੀਬੀ ਇਹ ਇਲੈਕਸ਼ਨ ਨਹੀਂ ਲੜ ਰਹੀ, ਕੱਲਾ ਕੱਲਾ ਪੰਜ ਨੰਬਰ ਵਾਰਡ ਦਾ ਜਿਹੜਾ ਬੱਚਾ, ਜਵਾਨ, ਮਾਈ ਭਾਈ ਸਭ ਚੋਣ ਲੜ ਰਹੇ ਆ। ਤੇ ਇਹਨਾਂ ਦੀਆਂ ਸੇਵਾਵਾਂ ਨੂੰ ਇਹਨਾਂ ਨੂੰ ਜ਼ਿਆਦਾ ਵਿੱਚ ਉਹਦੇ ਵਾਰਡ ਦੇ ਘੁੰਮਣ ਦੀ ਜ਼ਰੂਰਤ ਤਾਂ ਨਹੀਂ ਅਸੀਂ ਸਮਝਦੇ, ਕਿਉਂਕਿ ਬੀਬੀ ਜੀ ਦੇ ਪਰਿਵਾਰ ਨੇ ਪਹਿਲਾਂ ਸੇਵਾਵਾਂ ਕੀਤੀਆਂ ਹੋਈਆਂ ਨੇ। ਤੇ ਇੱਕ ਤਾਂ ਐਮਸੀ ਬਣਦੇ ਆ ਕਿ ਸਰਕਾਰ ਫੰਡ ਦੇਵੇ, ਆਹ ਦੇਵੇ, ਇਹਨਾਂ ਦੇ ਪਰਿਵਾਰ ਨੇ ਆਪਣੇ ਕੋਲੋਂ ਖਰਚ ਕਰਕੇ ਸਾਰੇ ਵਾਰਡਾਂ ਦਾ ਕੰਮ ਜਿਹੜਾ ਦਿਲਬਾਗ ਕਲੋਨੀ ਦਾ ਵੀ ਕਰਵਾਇਆ ਤੇ ਹੋਰ ਵੀ ਕਰਾਉਂਦੇ ਰਹਿਣਗੇ। ਤੇ ਸਾਨੂੰ ਇਹ ਸੰਗਤਾਂ ਨੂੰ ਪੁਰਜ਼ੋਰ ਅਪੀਲ ਹੈ ਵੀ ਆਪਾਂ ਨੂੰ ਇੱਕ ਐਜੂਕੇਟਡ ਧਾਰਮਿਕ ਸ਼ਖਸੀਅਤ ਵੀ ਹੈ ਬੀਬੀ ਜੀ, ਤੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਆ। ਤੇ ਇਸ ਕਰਕੇ ਮੇਰੀ ਅਪੀਲ ਹੈ ਸਾਰੀਆਂ ਸੰਗਤਾਂ ਨੂੰ ਵੀ ਆਪਾਂ ਵੱਧ ਤੋਂ ਵੱਧ ਬੀਬਾ ਜੀ ਨੂੰ ਜਿਹੜੀ ਹੈਗੀ ਵੋਟ ਪਾ ਕੇ ਕਾਮਯਾਬ ਕਰੀਏ। ਇਹ ਇਹਨਾਂ ਦੀ ਕਾਮਯਾਬੀ ਨਹੀਂ ਹੈ, ਇਹ ਸਾਰੀ ਆਪਣੀ ਕਾਮਯਾਬੀ ਹੈ, ਕਿਉਂਕਿ ਆਪਾਂ ਨੂੰ ਐਜੂਕੇਟਡ ਤੇ ਧਾਰਮਿਕ ਤੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਤੇ ਕਾਰਜ ਕਰਨ ਵਾਲੇ ਵੀ ਜਿਹੜੇ ਹੈਗੇ ਆ, ਤੇ ਕਿਉਂਕਿ ਪਹਿਲਾਂ ਵੀ ਕਾਰਜ ਕੀਤੇ ਤੇ ਹੁਣ ਵੀ ਵੱਧ ਚੜ੍ਹ ਕੇ ਕਰਨਗੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਸੰਗਤਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਬੀਬੀ ਜੀ ਨੂੰ ਨਗਰ ਕੌਂਸਲ ਵਿੱਚ ਭੇਜਣਗੇ। ਧੰਨਵਾਦ।